ਕਤਾਰੀ ਨਾਰਜ ਦੇਖੀਆਂ ਕਿ ਚੌੜੀ ਚੱਕੀਆਂ ਉੱਥੋਂ ਕਿੰਨੀਆਂ ਨੇ ਦੋ ਤੇ ਕੀ ਕੋ ਪਿੰਡ ਵਾਸੀਆਂ ਨੇ ਮਦਦ ਕੀਤੀ ਜੰਗਲੀ ਜੂ ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ ਜੰਗਲੀ ਜਾਨਵਰ ਚਕਾਰ ਨਹੀਂ ਕਰਨਾ ਚਾਹੀਦਾ ਇਹਨਾਂ ਜੰਗਲ ਚਪੁਰ ਦੇ ਸਾਹ ਦੇਣਾ ਚਾਹੀਦਾ ਮੌਕੇ ਤੇ ਆਈ ਟੀਮ ਉਹਨਾਂ ਦੀ ਆਹ ਆਏ ਕੋ ਬੰਦੇ ਉਹਨਾਂ ਦੇ ਮਾਮਲਾ ਹੀ ਪਿੱਛੋਂ ਆਇਆ ਕਿਦੋਂ ਤੇ ਡੇਂਗੀਆਂ ਨਹਿਰ ਦੇ ਵਿੱਚੋਂ ਦੇ ਛੋੜੇ ਨਾ ਕੱਢ ਦਿੱਤੇ ਇਹਦੇ ਵਿੱਚ ਹੀ ਦੋ ਰਾ ਕੱਢਿਆ ਫਿਰ ਵਿੱਚ ਜਾ ਕੇ ਕਾਫੀ ਜ਼ਖਮੀ ਹੋਇਆ ਤੇ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਦੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਾ ਇਹ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਿਹਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਪਰ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਰੋਟ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਵਾਰ ਕੱਢਿਆ ਵਾ ਉਹਨੇ ਛਾਲ ਮਾਰਤੀ ਫੇਰ ਵਿੱਚ ਇਹਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਢਣਾ ਇਹਨੇ ਤਾਂ ਬੜੀ ਕੀਤੀ ਉਹਨਾਂ ਮੈਡੀਕਲ ਵਾਲਿਆਂ ਨੇ ਪਿੰਡ ਵਾਲਿਆਂ ਨਾਲ ਸਾਥ ਦਿੱਤਾ ਬੜੀ ਆਗੀ ਜਾਨ ਪਰ ਉਸ ਰੱਖਿਆ ਤੇ ਆ ਉਹ ਚਲ ਗਿਆ ਆਪਾਂ ਮਹਿਮਾ ਹੁੰਦੇ ਆ ਲਖਵੀਰ ਸਿੰਘ ਇਹ ਸਰ ਇਹ ਜਿਹੜਾ ਅੱਜ ਰੈਸਕਿਊ ਕਰ ਰਿਹਾ ਕਿਹੜੇ ਜਾਨਵਰ ਕਿਹੜੇ ਨੇ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੀ ਤੇ ਕਿੰਨੇ ਦਾ ਰੈਸਕੂ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਹੈ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਉਹ ਤਾਂ ਲੈ ਕੇ ਜਾਣਗੇ ਦੱਸ ਆਰੇ ਅਬ ਦੂਜੇ ਹਾਂ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਇਹ ਉਹ ਫਿਰ ਜਗਰ ਛੱਡੇ ਇਹ ਇਹਨੂੰ ਸਾੰਬਰ ਕਹਿੰਦੇ ਆ ਜੀ ਇਹ ਫੈਮਿਲੀ ਚੰਗੇ ਆ ਤੇ ਤਿੰਨ ਡਿੱਗੇ ਸੀਗੇ ਇਹੀ ਨਾਰਚ ਤੇ ਦੋ ਰਾਏ ਪੁੱਲ ਜਿਹੜਾ ਪੋਲੇ ਆ ਉੱਥੇ ਰੈਸਕਿਊ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਆ ਤਾਂ ਤਕਰੀਜ਼ ਕਰਤਾ ਵਾ ਇੱਕ ਜਾਨਵਰ ਐ ਥੋੜਾ ਜ਼ਖਮੀ ਐ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਘਰੀ ਕਰਨੀ ਦੋਸਤਾਂ ਨਾਲ ਇਹ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਖੁਰੀ ਬੇਜਬਾਨ ਜਾਨਵਰਿਆ ਨਾ ਹੀ ਕਿਹਨ ਕੁਸ਼ਕੀਂ ਤੇ ਆਪ ਡਰਦੇ ਹੋ ਜਦੋਂ ਜਿਆਦਾ ਲੋਕੀ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੀ ਧੜਕਣ ਵਧਣ ਲੱਗਦੀ ਹੈ ਇਸ ਕਰਕੇ ਹੀ ਗੁਜਾਰਿਸ਼ ਹੈ ਕਿ ਮਤਲਬ ਇਨਾਂ